ਜਿਹੜਾ ਬੰਦਾ ਲਾਹੌਰ ਫੁੱਦੂ, ਉਹ ਪਿਸ਼ੌਰ ਵੀ ਫੁੱਦੂ। ਕੋਈ ਗੱਲ ਨਹੀਂ, ਇਹ ਜਿਮਨੀ ਚੋਣ ਦਾ ਜਿਹੜਾ ਹਮੇਸ਼ਾ ਜਿੱਤ ਹੈ, ਇਹ ਸੱਤਾਧਾਰੀ ਧਿਰ ਦੇ ਕੋਲ ਹੀ ਜਾਂਦੀ ਹੁੰਦੀ ਹੈ।
ਉਹ ਕਹਿੰਦੇ ਕਿ ਇਹਨਾਂ ਦੀ ਹਵਾ ਨਿਕਲ ਗਈ, 27 ਚ ਜਿੱਤ ਦਾ ਦਾਅਵਾ ਕਰਦੇ ਸੀ।
2027 ਬਹੁਤੀ ਦੂਰ ਨਹੀਂ ਹੈਗੀ। ਪੂਰੇ ਪੰਜਾਬ ਵਿੱਚ ਜਿਹੜੀਆਂ ਚੋਣਾਂ ਲੜਾਂਗੇ, ਐਮਪੀ ਭਾਈ ਅਮ੍ਰਿਤਪਾਲ ਸਿੰਘ ਜਲਦੀ ਪੰਜਾਬ ਵਿੱਚ ਹੋਣਗੇ, ਫਿਰ ਤੁਸੀਂ ਦੇਖੋ ਕਿਵੇਂ 117 ਚ 117 ਲੈ ਕੇ ਜਾਂਦੇ।
ਕਹਿੰਦੇ ਕਿ ਮਨਦੀਪ ਸਿੰਘ ਦੀ ਪਿੱਠ ਲਵਾਉਣ ਦੀ ਖਾਤਰ ਵਾਰਿਸ ਪੰਜਾਬ ਵਾਲਿਆਂ ਨੇ ਜਾਣ ਕੇ ਵੋਟ ਨਹੀਂ ਪਵਾਈ।
ਅਸੀਂ ਤਾਂ ਸਾਰਾ ਕੁਝ ਹੀ ਉੱਥੇ ਦਿੱਤਾ, ਆਪਦਾ ਹਲਕਾ ਵੀ ਦਿੱਤਾ। ਦੇਖੋ, ਉਹ ਤਾਂ ਵੈਸੇ ਐਮਪੀ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਸੀਟ ਬਣਦੀ ਹੈ ਜੀ, ਸਾਡੀ ਪਾਰਟੀ ਕਿਸੇ ਹੋਰ ਨੂੰ ਵੀ ਉੱਥੋਂ ਖੜਾ ਕਰ ਸਕਦੀ ਸੀ, ਪਰ ਅਸੀਂ ਫਿਰ ਵੀ ਪੰਥ ਦੀ ਝੋਲੀ 'ਚ ਉਹ ਸਹਿਯੋਗ ਦੇ ਕੇ ਉਹ ਸੀਟ ਪਾ ਦਿੱਤੀ। ਭਾਈ ਜਿਵੇਂ ਪੰਥ ਨੂੰ ਮੌਜੂਦ ਹੈ, ਕੋਈ ਪੰਥ ਦਾ ਕੁਰਬਾਨੀ ਵਾਲਾ ਪਰਿਵਾਰ, ਸ਼ਹੀਦੀ ਵਾਲਾ ਪਰਿਵਾਰ ਕੋਈ ਲੜਨਾ ਚਾਹੁੰਦਾ, ਅਸੀਂ ਸਪੋਰਟ ਕਰ ਦਿੰਦੇ ਹਾਂ। ਅਸੀਂ ਆਪਦਾ ਕੈਂਡੀਡੇਟ ਨਹੀਂ ਦਿੰਦੇ। ਵੈਸੇ ਕਾਇਦੇ ਅਨੁਸਾਰ ਅਸੀਂ ਦੇ ਸਕਦੇ ਸੀ।
ਕੀ ਇਹ ਗੱਲ ਕਹਿ ਕੇ ਹੁਣ ਖਹਿੜਾ ਛੁਡਵਾਇਆ ਜਾ ਰਿਹਾ ਜਾਂ ਉਹ ਚੀਜ਼ ਜਿਹੜੀ ਹਾਰ ਹੋਈ ਉਹਦਾ ਰੀਜ਼ਨ ਦੱਸ ਰਹੇ ਹੋ? ਇਹਨਾਂ ਦੇ ਨਾਲ ਤੁਹਾਡੀ ਭਾਈ ਅਮ੍ਰਿਤਪਾਲ ਸਿੰਘ ਨਾਲ ਗੱਲ ਵੀ ਹੋਈ ਹੋਣੀ, ਅੱਜ ਵੀ ਹੋਈ ਹੋ ਸਕਦੀ ਹੈ, ਕਿਉਂਕਿ ਹਾਰ ਤੋਂ ਬਾਅਦ ਕੋਈ ਨਾ ਕੋਈ ਸੁਨੇਹਾ ਇੱਧਰ ਉੱਧਰ।